ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ ਚੈਨਲ ਤੇ Chhiniwal Kalan Dairy Farm ਤੇ। ਹਾਂਜੀ ਵੀਰ ਜੀ, ਅੱਜ ਆਪਾਂ ਆਪਣੇ ਫਾਰਮ ਤੋਂ ਹੀ ਫੇਰ ਵੀਡੀਓ ਦੁਬਾਰਾ ਕਵਰ ਕਰ ਰਹੇ ਹਾਂਗੇ। ਜਿਹੜੇ ਆਪਣੇ ਲਾਟ ਆਇਆ ਸੀ ਉਹ ਵੀ ਕੁਝ ਜਾਨਵਰ ਬਾਕੀ ਸੀਗੇ, ਉਹਦੇ ਬਾਰੇ ਤੁਹਾਨੂੰ ਪ੍ਰੋਪਰ ਜਾਣਕਾਰੀ ਦਿੰਨੇ ਆ। ਬਾਕੀ ਜਿਹੜੇ ਵੀਰ ਸਾਡੇ ਚੈਨਲ ਤੇ ਪਹਿਲੀ ਵਾਰ ਜੁੜੇ ਹੈਗੇ, ਉਹਨਾਂ ਵੀਰਾਂ ਨੂੰ ਬੇਨਤੀ ਹੈ ਵੀਰ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਨਾਲ ਲੱਗਿਆ ਘੰਟੀ ਦਾ ਬਟਨ ਨਪਾ ਦਿਓ ਜੋ ਆਉਣ ਵਾਲੀ ਵੀਡੀਓ ਜਦ ਤੱਕ ਪਹੁੰਚ ਸਕੇ। ਹਾਂਜੀ ਵੀਰ ਜੀ, ਮੇਰਾ ਨਾਮ ਰਮਨਪ੍ਰੀਤ ਸਿੰਘ ਆ ਜੀ। ਮੇਰਾ ਨਾਮ ਵੀਰ ਜੀ ਰਮਨਪ੍ਰੀਤ ਸਿੰਘ ਆ ਜੀ। ਪਿੰਡ ਸਾਡਾ Chhiniwal Kalan, ਵੱਡਾ ਸੀਨੀਵਾਲ ਜੀ, ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਵੀਰ ਜੀ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਬਾਕੀ ਵੀਰ ਜੀ ਸਾਡੇ ਵੀਰ ਲੋਕੇਸ਼ਨ ਪੁੱਛਦੇ ਆ ਵੀਰੇ, ਇਸੇ ਨੰਬਰ ਤੇ ਮੇਰੇ WhatsApp ਚੱਲਦਾਗਾ। ਜੋ ਤੁਸੀਂ ਸਾਨੂੰ ਹੈਲੋ ਦਾ ਮੈਸੇਜ ਕਰੋਗੇ ਤਾਂ ਤੁਹਾਨੂੰ ਸਾਡੀ ਲੋਕੇਸ਼ਨ ਦਾ ਮੈਸੇਜ ਆ ਜਾਊਗਾ ਜੀ। ਬਾਕੀ ਉੱਦਾਂ ਸਰਚ ਕਰਨੀ ਆ Chhiniwal Kalan ਭਰ ਲਓ ਵੀਰੇ, ਨਾਲ ਡੇਅਰੀ ਫਾਰਮ, ਤੁਹਾਨੂੰ ਸਾਡੀ ਲੋਕੇਸ਼ਨ ਆ ਜਾਣੀ ਗੂਗਲ ਤੇ। ਹਾਂਜੀ, ਬਾਕੀ ਵੀਰ ਜੀ ਜਿਹੜਾ ਆਪਣਾ ਨਵਾਂ ਲਾਟ ਆਉਣਾ ਉਹਦੀ ਤਰੀਕ ਨੋਟ ਕਰ ਲਓ। ਜਿਹੜਾ ਨਵਾਂ ਲਾਟ ਆਉਣਾ, ਜਿਵੇਂ ਆਪਣਾ ਬਵੰਜਾ ਨਾਗ ਆਏ ਸੀ ਪ੍ਰਮਾਤਮਾ ਦੀ ਕਿਰਪਾ ਸਦਕਾ ਜੋ ਇਹ ਨੌ ਨਾਗ ਬਾਕੀ ਰਹਿੰਦੇ ਨੇ। ਜਿਹੜਾ ਆਪਣਾ ਨਵਾਂ ਲਾਟ ਆਉਣਾ ਵੀਰ ਜੀ ਪੰਜਾਹ ਜਾਨਵਰਾਂ ਦਾ ਆਉਣਾਗਾ, ਉਹ ਪੰਜਾਹ ਗਊਆਂ ਹੋਣਗੀਆਂ, ਦੇ ਵਿੱਚ Jersey plus H F Jersey cross ਸਾਰੇ ਤਰ੍ਹਾਂ ਦਾ ਮਿਕਸ ਮਾਲ ਹੋਊਗਾ ਜੀ। ਤੇ ਉਹਦੀ ਵੀਰੇ ਤਰੀਕ ਹੈਗੀ ਆ ਚਾਰ ਤਰੀਕ ਦੂਜਾ ਮਹੀਨਾ ਦੋ ਹਜ਼ਾਰ ਤੇਈ, ਦਿਨ ਸ਼ਨੀਵਾਰ ਜੀ ਬਾਰ। ਉਹ ਵੀਰੇ ਸਵੇਰੇ ਆਪਾਂ ਨੌ ਵਜੇ ਸੌਦੇ ਸਟਾਰਟ ਕਰ ਦਿਆਂਗੇ। ਤੇ ਜੇ ਫੋਨ ਤੁਸੀਂ ਲਾਉਣਾ ਵੀਰੇ ਸਾਨੂੰ ਤਿੰਨ ਤਰੀਕ ਨੂੰ ਲਾ ਸਕਦੇ ਹੋ ਤੇ ਨਹੀਂ ਚਾਰ ਤਰੀਕ ਨੂੰ ਵੀਰੇ ਆ ਸਕਦੇ ਹੋਗੇ। ਉਹ ਮਾਲ ਦੀ ਵੀਰੇ ਵੀਡੀਓ ਕੋਈ ਨਹੀਂ ਪੈਂਦੀ, ਵੀਰ ਕਹਿੰਦੇ ਵੀ ਵੀਡੀਓ ਕਦੋਂ ਪਾਵਾਂਗੇ, ਵੀਰੇ ਵੀਡੀਓ ਕੋਈ ਨਹੀਂ ਪੈਂਦੀ, ਉਹਨਾਂ ਦੀ ਦੋ ਤਿੰਨ ਮਿੰਟ ਦੀ ਝਲਕ ਉੱਦਾਂ ਪਾਈ ਦੀ ਆ ਜੀ, ਦੋ ਤਿੰਨ ਮਿੰਟ ਦੀ ਝਲਕ ਪਾਈ ਦੀ ਆ ਤੇ ਸੌਦੇ ਨੌ ਵਜੇ ਸਟਾਰਟ ਕਰ ਦਿੰਦੇ ਆਂਗੇ। ਹਾਂਜੀ ਆ ਜਾਓ ਇੱਕ ਨੰਬਰ ਤੇ ਵੀਰ ਜੀ, ਇੱਕ ਨੰਬਰ ਤੇ ਆ ਜਾਓ, ਇੱਕ ਨੰਬਰ ਖੋਲ ਦਿਓ ਜੀ। ਇੱਕ ਨੰਬਰ ਵੀਰ ਜੀ ਪਲੂਣ ਬੱਸੀ ਆ ਇਹ, ਇੱਕ ਨੰਬਰ ਪਲੂਣ ਬੱਸੀ ਆ ਗਈ, ਇਹਦਾ ਰੇਟ ਸਿਰਫ ਅਠਾਈ ਹਜ਼ਾਰ ਜੀ। ਇੱਕ ਨੰਬਰ ਪਲੂਣ ਬੱਸੀ ਆ ਦਾ ਰੇਟ ਵੀਰ ਜੀ ਸਿਰਫ ਅਠਾਈ ਹਜ਼ਾਰ ਰੁਪਈਆ। ਪਹਿਲਾ ਸੂਆ ਸੂ ਰਹੀ ਆ, ਮੂੰਹੋਂ ਚਾਰ ਦੰਦ ਆ ਜੀ, ਤਕਰੀਬਨ ਕੱਚੀ ਆ ਜੀ ਇਹ, ਪੰਦਰਾਂ ਦਿਨ ਦੀ ਕੱਚੀ ਆ, ਦੋ ਚਾਰ ਦਿਨ ਉੱਪਰ ਦੀ ਵੀ ਲੈ ਸਕਦੀ ਹੈਗੀ। ਇਹਦਾ ਵੀਹ ਦਿਨ ਅੰਦਾਜ਼ਾ ਮੰਨ ਲਓ ਜੀ, ਵੀਹ ਦਿਨ ਦਾ ਅੰਦਾਜ਼ਾ ਮੰਨ ਲਓ। ਇਹਦਾ ਰੇਟ ਅਠਾਈ ਹਜ਼ਾਰ ਜੀ, ਪਹਿਲਾ ਸੂਆ ਮੂੰਹੋਂ ਚਾਰ ਦੰਦ ਆ ਗਈ। ਬਾਕੀ ਵੀਰ ਜੀ ਆਪਣੇ ਕੋਲ ਟਰਾਂਸਪੋਰਟ ਦਾ ਸਾਰਾ ਸਾਧਨ ਆ ਜੀ, ਟਰਾਂਸਪੋਰਟ ਦਾ ਆਪਣੇ ਕੋਲ ਸਾਰਾ ਸਾਧਨ ਆ। ਤੇਰਾਂ ਕੁ ਰੁਪਈਏ ਕਿਲੋਮੀਟਰ ਵੀਰੇ ਆਪਣਾ ਟਰਾਂਸਪੋਰਟ ਦਾ ਹੁੰਦਾ ਹੈਗਾ, ਤੇਰਾਂ ਕੁ ਰੁਪਈਏ ਕਿਲੋਮੀਟਰ ਦਾ ਹੁੰਦਾ ਆਪਣਾ ਟਰਾਂਸਪੋਰਟ ਦਾ। ਉਹ ਸਾਰਾ ਸਾਧਨ ਆਲ ਇੰਡੀਆ ਵਿੱਚ ਆਪਾਂ ਭੇਜ ਸਕਦੇ ਹਾਂ ਜਿੱਥੇ ਵੀ ਮਰਜ਼ੀ ਜੀ। ਉਹ ਨਹੀਂ ਗੱਲ ਜਾਣੀ ਇਕੱਲਾ ਪੰਜਾਬ ਪੰਜਾਬ ਦਾ ਤੇਰਾਂ ਰੁਪਈਏ ਕਿਲੋਮੀਟਰ ਦਾ ਹੈਗਾ ਆਪਣਾ ਵੀਰੇ। ਜਿਹੜਾ ਕੋਈ ਅਦਰ ਸਟੇਟ ਭੇਜਣੀ ਆ ਉਹਦਾ ਕਿਰਾਇਆ ਥੋੜ੍ਹਾ ਵੱਖਰਾ ਹੁੰਦਾ ਹੈਗਾ, ਪੰਜਾਬ ਪੰਜਾਬ ਦਾ ਉਹਦਾ ਤੇਰਾਂ ਰੁਪਈਏ ਕਿਲੋਮੀਟਰ ਹੈਗਾ ਗਾ। ਬਾਕੀ ਵੀਰ ਜੀ ਸਾਡੇ ਗੱਡੀਆਂ ਦੇ ਜਾਣੀ ਉੱਪਰ ਤਰਪਾਲਾਂ ਪਾਈਆਂ, ਥੱਲੇ ਪਰਾਲੀ ਪਰੂਲੀ ਸਿੱਟੀ ਹੁੰਦੀ ਆ, ਤੁਹਾਡੇ ਘਰ ਤੱਕ ਜਾਨਵਰ ਫੁੱਲਾਂ ਵਾਂਗੂ ਲਿਜਾਈਦਾ ਜੀ, ਉਹ ਬੇਚਿੰਤ ਹੋ ਕੇ ਆਇਆ ਕਰੋ। ਹਾਂਜੀ ਦੋ ਨੰਬਰ ਤੇ ਆ ਜਾਓ ਜੀ, ਦੋ ਨੰਬਰ ਤੋਰ ਦਿਓ। ਦੋ ਨੰਬਰ ਵੀਰੇ ਥੋੜ੍ਹੀ ਜਿਹੀ ਜਰਸੀ ਸਾਹੀਵਾਲ ਕ੍ਰਾਸ ਪੈਂਦੀ ਆ ਜੀ, ਦੋ ਨੰਬਰ ਇਹ ਜਰਸੀ ਵਿੱਚ ਸਾਹੀਵਾਲ ਕ੍ਰਾਸ ਪੈਂਦੀ ਹੈਗੀ। ਇਹ ਵੀ ਪਲੂਣ ਬੱਸੀ ਆ ਜੀ, ਰੇਟ ਇਹਦਾ ਤੀਹ ਹਜ਼ਾਰ। ਪਹਿਲਾ ਸੂਆ ਸੂ ਰਹੀ ਆ, ਮੂੰਹੋਂ ਦੋ ਦੰਦ ਆ, ਤਕਰੀਬਨ ਸੂਣ ਨੂੰ ਇਹ ਵੀ ਦਸ ਤੋਂ ਬਾਰਾਂ ਦਿਨ ਪਾਜੂ ਜੀ, ਸੂਣ ਨੂੰ ਦਸ ਤੋਂ ਬਾਰਾਂ ਦਿਨ ਪਾ ਦੂਗੀ। ਕਰਮਲ ਥਣ ਥੁਣ ਬਹੁਤ ਚੰਗਾ ਲੱਗਿਆਗਾ। ਬਾਕੀ ਕੁਝ ਵੀਰ ਕਹਿੰਦਾ ਵੀਰੇ ਤੁਸੀਂ ਦੁੱਧ ਨਹੀਂ ਦੱਸਦੇ। ਵੀਰ ਜੀ ਤੁਹਾਨੂੰ ਦੁੱਧ ਤਾਂ ਪਚਵੰਜਾ ਲੀਟਰ ਦੱਸਣ ਵਾਲੇ ਵੀ ਮਿਲ ਜਾਣਗੇ YouTube ਤੇ, ਪਰ ਬਾਕੀ ਵੀਰ ਜੀ ਦੁੱਧ ਦੇਖੋ ਸੇਵਾ ਦਾ ਹੁੰਦਾਗਾ, ਦੁੱਧ ਸੇਵਾ ਦਾ ਹੁੰਦਾਗਾ। ਬਾਕੀ ਵੀਰੇ ਜਿਹੜਾ ਕੋਈ ਜਾਨਵਰ ਆਪਣਾ ਚੋਇਆ ਹੁੰਦਾ ਉਹਦਾ ਦੁੱਧ ਦੱਸ ਸਕਦੇ ਆਂਗੇ, ਇਹਨਾਂ ਦਾ ਇਹਦਾ ਬਾਹਰੋਂ ਆਉਂਦਾ ਆਪਾਂ ਕੀ ਦੁੱਧ ਦੱਸੀਏ, ਉਦਾਂ ਤੱਕ ਹੁੰਦੀ ਆ ਵੀ ਅੰਦਾਜ਼ਾ ਇੰਨਾ ਕੁ ਹੋ ਜਾਂਦਾ ਜੀ। ਬਾਕੀ ਕਿਤੋਂ ਵੀ ਇੱਕ ਵੀਰਾਂ ਨੂੰ ਹੋਰ ਬੇਨਤੀ ਆ, ਕਿਤੋਂ ਵੀ ਜਾਨਵਰ ਲੈਣਾ ਵੀਰੇ, ਚਾਹੇ ਮੈਥੋਂ ਲੈਣਾ, ਕੋਈ ਮੈਂ ਵੀ ਦੁੱਧ ਧੋਤਾ ਨਹੀਂ ਹੈਗਾ, ਮੈਂ ਵੀ ਵਪਾਰੀ ਹੈਗਾ, ਆਪਦਾ ਪੂਰੀ ਨਿਰਖ ਪਰਖ ਨਾਲ ਲਓ ਜੀ, ਆਪਦਾ ਜਾਨਵਰ ਪੂਰੀ ਨਿਰਖ ਪਰਖ ਨਾਲ ਲਓ, ਕਿਉਂਕਿ ਵੀਰੇ ਦਸ ਰੁਪਈਏ ਬਹੁਤ ਔਖੇ ਬਣਦੇ ਆ। ਮੈਂ ਵੀ ਇਹ ਸਮੇਂ ਦੇ ਵਿੱਚੋਂ ਲੰਘਿਆ ਹੋਇਆਗਾ, ਪਤਾ ਹੁੰਦਾਗਾ। ਕਿਤੋਂ ਵੀ ਜਾਨਵਰ ਨਾਲ ਨਿਰਖ ਪਰਖ ਨਾਲ ਲਓ ਵੀਰੇ, ਬਾਅਦ ਚੋਂ ਲਾਂਭਾ ਕੋਈ ਨਹੀਂ ਹੁੰਦਾ ਜੀ। ਹਾਂਜੀ, ਤਿੰਨ ਨੰਬਰ ਤੋਰ ਦਿਓ ਜੀ, ਤਿੰਨ ਨੰਬਰ ਤੋਰ ਦਿਓ। ਤਿੰਨ ਨੰਬਰ ਦਾ ਵੀਰੇ ਰੇਟ ਇਕੱਤੀ ਹਜ਼ਾਰ, ਦੂਜਾ ਸੂਆ ਸੂੰਦੀ ਆ, ਛੇ ਦੰਦ ਆ ਜੀ, ਕੰਨੀਆਂ ਖੜੀਆਂ ਨੇ, ਛੇ ਦੰਦ ਆ, ਕੰਨੀਆਂ ਖੜੀਆਂ, ਸੂਣ ਨੂੰ ਤਕਰੀਬਨ ਇਹ ਵੀ ਦਸ ਦਿਨ ਪਾ ਦੂ ਕਰਮ ਵਾਲੀ। ਚੰਗੀ ਕੱਦ ਵੇਲ ਦੀ ਬੱਸੀ ਆ, ਥੋੜੀ ਬਰੀਡ ਬਹੁਤ ਪੈਂਦੀ, ਅੱਖਰ ਬੜੇ ਚੰਗੇ ਬੱਸੀ ਦੇ, ਬੱਸੀ ਦੇ ਅੱਖਰ ਬਹੁਤ ਚੰਗੇ ਹੈਗੇ। ਮੂੰਹ ਮੱਥੇ ਦੀ ਫੇਸ ਕੁਆਲਿਟੀ ਦਿਖਾ ਦਿਆ ਕਰੋ ਜੀ, ਬਹੁਤ ਬਰੀਡ ਵਾਲੀ ਬੱਸੀ ਆ, ਪਿਓਰ ਜਰਸੀ। ਇਹਦਾ ਰੇਟ ਇਕੱਤੀ ਹਜ਼ਾਰ, ਦੂਜਾ ਸੂਆ, ਮੂੰਹੋਂ ਛੇ ਦੰਦ ਆ, ਤਕਰੀਬਨ ਸੂਣ ਨੂੰ ਦਸ ਤੋਂ ਬਾਰਾਂ ਦਿਨ ਪਾਜੂ ਜੀ। ਬਾਕੀ ਵੀਰ ਜੀ ਆਪਣੇ ਕੋਲ ਪੇਮੈਂਟ ਦੀ ਸਾਰੀ ਸੁਵਿਧਾ ਹੈਗੀ, ਆਨਲਾਈਨ ਵੀ ਹੈਗੀ ਆ ਜੀ, ਕਾਰਡ ਤੇ ਵੀ ਪੈਸੇ ਚੱਕੇ ਜਾਂਦੇ ਆ, ਜਿੱਦਾਂ ਵੀ ਮਰਜ਼ੀ ਆਪਣੇ ਕੋਲੇ ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੇ ਤਰ੍ਹਾਂ ਦੀ ਹੈਗੀ ਆ। ਕੋਈ ਮਾੜੇ ਮੋਟੇ ਪੈਸੇ ਘੱਟਦੇ ਵੱਧਦੇ ਆ, ਪੰਜ ਸੱਤ ਹਜ਼ਾਰ ਸਾਡੀ ਗੱਡੀ ਵੱਲ ਨੂੰ ਵੀ ਫੜਾਇਆ ਜਾਂਦਾ ਹੁੰਦਾਗਾ। ਹਾਂਜੀ, ਚਾਰ ਨੰਬਰ ਤੇ ਆ ਜਾਓ ਜੀ, ਚਾਰ ਨੰਬਰ ਤੋਰ ਦਿਓ ਵੀਰ ਜੀ। ਚਾਰ ਨੰਬਰ ਵੀ ਇਹ ਵੀ ਪਲੂਣ ਬੱਸੀ ਆ ਜੀ, ਪਹਿਲਾ ਸੂਆ ਸੂ ਰਹੀ ਆ। ਬਾਕੀ ਵੀਰੇ ਜਰਸੀਆਂ ਠੰਡੀ ਸੀਲ ਤਾਂ ਸਾਰੀਆਂ ਹੀ ਹੁੰਦੀਆਂ ਗੀਆਂ, ਜਿਹੜੇ ਮੇਰੇ ਵੀਰਾਂ ਨੇ ਜਾਨਵਰ ਰੱਖੇ ਉਹਨਾਂ ਦਾ ਪਤਾ ਹੀ ਆ। ਦੇਖੋ ਜੜ ਜੁੜ ਬਹੁਤ ਚੰਗੀ ਆ ਇਹਦੀ ਬੱਸੀ ਥਣਾਂ ਦੀ, ਠੰਡੀਆਂ ਸੀਲ ਵੀਰੇ ਸਾਰੀਆਂ ਹੀ ਹੁੰਦੀਆਂ ਇਹ। ਬਾਕੀ ਦੁੱਧ ਦੀ ਵੀਰੇ ਕੁਆਲਿਟੀ ਬਹੁਤ ਚੰਗੀ ਹੁੰਦੀ ਹੈ ਇਹਨਾਂ ਦੀ। ਕੋਈ ਵੀਰ ਪੁੱਛਣ ਲੱਗ ਜਾਂਦੇ ਵੀਰੇ ਫੈਟ ਵੀ ਇਹਨਾਂ ਦੀ ਛੇ ਜ਼ੀਰੋ ਦੇ ਲਾਗੇ ਸਾਗੇ ਆ ਜਾਂਦੀ ਹੈ ਜੀ, ਪੰਜ ਜ਼ੀਰੋ ਤੋਂ ਫੈਟ ਇਹਨਾਂ ਦੀ ਪਲੱਸ ਚੱਲਦੀ ਹੈਗੀ। ਦੁੱਧ ਇਹਨਾਂ ਦਾ ਆਪਣਾ ਡੈਰੀ ਚੰਗਾ ਰੇਟ ਲੱਗ ਜਾਂਦਾ ਜੀ, ਪੰਤਾਲੀ ਰੁਪਏ ਦੇ ਘਰਾਂ ਦੇ ਵਿੱਚ ਵੀ ਲੱਗ ਜਾਂਦਾ ਹੈਗਾ। ਬਾਕੀ ਵੀਰੇ ਦੁੱਧ ਇਹ ਲੰਮਾ ਸਮਾਂ ਦਿੰਦੀਆਂ ਨੇ, ਬਾਕੀ ਬਰੀਡ ਗਰਮੀ ਬਹੁਤ ਘੱਟ ਮੰਨਦੀ ਆ ਇਹ, ਦੁੱਧ ਵੀ ਲੰਮਾ ਸਮਾਂ ਦਿੰਦੀ ਆ, ਠੰਡੀ ਸੀਲ ਹੁੰਦੀ ਹੈ ਜੀ ਬਰੀਡ ਇਹ। ਹਾਂਜੀ, ਚਾਰ ਨੰਬਰ ਦਾ ਵੀਰੇ ਰੇਟ ਬੱਤੀ ਹਜ਼ਾਰ, ਪਹਿਲਾ ਸੂਆ ਸੂ ਰਹੀ ਆ, ਮੂੰਹੋਂ ਦੋ ਦੰਦ ਆ ਜੀ, ਮੂੰਹੋਂ ਦੋ ਦੰਦ ਆ ਗਈ ਤੇ ਤਕਰੀਬਨ ਸੂਣ ਨੂੰ ਇਹ ਵੀ ਦਸ ਤੋਂ ਬਾਰਾਂ ਦਿਨ ਪਾਜੂ। ਬਾਕੀ ਵੀਰ ਜੀ ਇਹ ਕੱਲੀਆਂ ਕਹਿਣ ਦੀਆਂ ਗੱਲਾਂ ਨਹੀਂ ਗੀਆਂ, ਕੱਲੀਆਂ ਕਹਿਣ ਦੀਆਂ ਗੱਲਾਂ ਵੀ ਮੂੰਹੋਂ ਦੋ ਦੰਦ ਕਹਦੇ ਤੇ ਛੇ ਦੰਦ ਨਿਕਲੂਗੀ, ਜਿਹੜੀ ਗੱਲ ਕਵਾਂਗੇ ਉਹੀ ਹੋਊਗੀ, ਇਹ ਨਹੀਂ ਗੱਲ ਵੀ ਕਹਿਤਾ ਹੋਰ ਤੇ ਕੁਛ ਨਿਕਲੂ ਹੋਰ। ਹਾਂਜੀ, ਪੰਜ ਨੰਬਰ ਤੋਰ ਦਿਓ ਵੀਰ ਜੀ। ਪੰਜ ਨੰਬਰ ਵੀ ਵੀਰੇ ਇਹ ਵੀ ਜਰਸੀ ਦੇ ਵਿੱਚ ਪੈਂਦੀ, ਥੋੜੀ ਮੂੰਹ ਮੱਥੇ ਫੇਸ ਕੁਆਲਿਟੀ ਦਿਖਾ ਦਿਆ ਕਰੋ ਵੀਰ ਜੀ। ਪੰਜ ਨੰਬਰ ਇਹ ਵੀ ਵੀਰ ਜੀ ਆਪਣੀ ਜਰਸੀ ਦੇ ਵਿੱਚ ਪੈਂਦੀ ਹੈਗੀ, ਤੋਰ ਦਿਓ ਜੀ। ਇਹਦਾ ਰੇਟ ਵੀਰੇ ਤੇਤੀ ਹਜ਼ਾਰ, ਇਹਦਾ ਰੇਟ ਤੇਤੀ ਹਜ਼ਾਰ। ਇਹ ਵੀ ਮੂੰਹੋਂ ਦੋ ਦੰਦ ਆ ਜੀ, ਇਹ ਵੀ ਮੂੰਹੋਂ ਦੋ ਦੰਦ ਆ। ਥੋੜੀ ਅਡਰ ਕੁਆਲਿਟੀ ਦਿਖਾ ਦਿਆ ਕਰੋ ਜੀ, ਅਡਰ ਕੁਆਲਿਟੀ ਬਹੁਤ ਚੰਗੀ ਬੱਸੀ ਆ, ਕੱਲਾ ਕੱਲਾ ਥਣ ਲੱਗਿਆ ਗਿੱਠ ਗਿੱਠ ਤੇ ਕਰਮ ਵਾਲੀ ਨੂੰ। ਕਿਸੇ ਮੇਰੇ ਵੀਰ ਸੇਵਾ ਵਾਲੇ ਕੋਲੇ ਚਲੀ ਗਈ, ਦੁੱਧ ਚੰਗਾ ਪਾਜੂ ਜੀ। ਹਾਂਜੀ, ਪੰਜ ਨੰਬਰ ਦਾ ਰੇਟ ਤੇਤੀ ਹਜ਼ਾਰ, ਪਹਿਲਾ ਸੂਆ, ਮੂੰਹੋਂ ਦੋ ਦੰਦ ਆ ਜੀ, ਮੂੰਹੋਂ ਦੋ ਦੰਦ ਆ, ਤਕਰੀਬਨ ਸੂਣ ਨੂੰ ਇਹ ਵੀ ਸੱਤ ਤੋਂ ਅੱਠ ਦਿਨ ਪਾ ਜੂਗੀ। ਹਾਂਜੀ, ਇੱਕ ਵੀਰਾਂ ਨੂੰ ਹੋਰ ਬੇਨਤੀ ਹੈਗੀ, ਬਾਕੀ ਜਿਹੜਾ ਵੀਰੇ ਆਪਣਾ ਚਾਰ ਤਰੀਕ ਨੂੰ ਲਾਟ ਆਉਣਾਗਾ, ਚਾਰ ਤਰੀਕ ਦੂਜਾ ਮਹੀਨਾ ਦੋ ਹਜ਼ਾਰ ਤੇਈ ਦਿਨ ਸ਼ਨੀਵਾਰ ਨੂੰ ਪੰਜਾਹ ਨਗ ਆਉਣੇ ਆ ਜੀ, ਉਹਦੇ ਵਿੱਚ ਹਰ ਤਰ੍ਹਾਂ ਦੀਆਂ ਗਾਈਆਂ ਮਿਕਸ ਹੋਣਗੀਆਂ। ਉਹ ਆਪਣੇ ਜਿਹੜਾ ਲਾਟ ਦਾ ਰੇਟ ਆ ਵੀਰੇ ਅਠਾਈ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਤੱਕ, ਬਾਕੀ ਵੀਰ ਇੱਕ ਦੋ ਦਿਨਾਂ ਦਾ ਪਿੰਡਾਂ ਜਾਣੀ ਇੱਕ ਦਿਨ ਪਹਿਲਾਂ ਰੇਟ ਜ਼ਰੂਰ ਪਤਾ ਕਰ ਲਓ। ਜਦੋਂ ਰੇਟ ਵੀਰੇ ਬਾਹਰੋਂ ਪਤਾ ਕਰਕੇ ਆਵੋਗੇ, ਤੁਸੀਂ Chhiniwal Kalan Dairy Farm ਤੇ ਆਵੋਗੇ, ਤੁਹਾਨੂੰ ਪਰਮਾਤਮਾ ਦੀ ਕਿਰਪਾ ਸਦਕਾ ਵੀਰੇ ਰੇਟ ਦੇ ਵਿੱਚ ਰਿਜ਼ਲਟ ਮਿਲੂਗਾ। ਜੋ ਤੁਹਾਡਾ ਬਾਹਰ ਰੇਟ ਦੇਖਿਆ ਹੋਊਗਾ, ਤੁਹਾਨੂੰ ਰੇਟ ਦੇ ਵਿੱਚ ਰਿਜ਼ਲਟ ਮਿਲੂਗਾ ਜੀ। ਹਾਂਜੀ, ਆਹ ਤੋਰੋ ਜੀ, ਛੇ ਨੰਬਰ ਤੋਰ ਦਿਓ। ਛੇ ਨੰਬਰ ਵੀਰੇ ਕ੍ਰਾਸ ਬੱਸੀ ਆ ਜੀ, ਜਰਸੀ ਦੇ ਵਿੱਚ ਕ੍ਰਾਸ ਬੱਸੀ ਆ। ਇਹਦਾ ਰੇਟ ਚੌਂਤੀ ਹਜ਼ਾਰ, ਦੂਜਾ ਸੂਆ ਸੂੰਦੀ ਆ ਜੀ, ਦੰਦ ਪੂਰੇ ਆ ਜੀ। ਚੌਂਤੀ ਹਜ਼ਾਰ ਰੇਟ, ਦੂਜਾ ਸੂਆ ਸੂੰਦੀ ਆ। ਤਕਰੀਬਨ ਸੂਣ ਨੂੰ ਇਹ ਵੀ ਦਸ ਦਿਨ ਪਾਜੂ ਜੀ, ਸੂਣ ਨੂੰ ਦਸ ਦਿਨ ਪਾਜੂ। ਅੱਡਰ ਦੇ ਵਿੱਚ ਢਿੱਲਾਂ ਟੁੱਲਾਂ ਬਹੁਤ ਨੇ, ਬਲ ਢਿੱਲਾਂ ਬੜੀਆਂ ਨੇ ਤੇ ਲੇਵਾ ਚੰਗਾ ਖੋਲੂ ਕਰਮ ਵਾਲੀ, ਕੱਚੀ ਕੱਚੀ ਆ ਗਈ। ਇਹਦਾ ਰੇਟ ਚੌਂਤੀ ਹਜ਼ਾਰ ਜੀ, ਇਹਦਾ ਰੇਟ ਚੌਂਤੀ ਹਜ਼ਾਰ। ਬਾਕੀ ਕਿਤੋਂ ਵੀ ਵੀਰਾਂ ਨੇ ਆਉਣਾ ਵੀਰੇ, ਅਸੀਂ ਰੂਟੀਨ ਦੇ ਵਿੱਚ ਕੰਮ ਨਹੀਂ ਕਰਦੇਗੇ। ਜਾਨਵਰ ਇਕੱਠੇ ਕਰਕੇ ਵੀਰ ਜੀ, ਅਸੀਂ ਗਾਵਾਂ ਇਕੱਠੀਆਂ ਕਰਕੇ ਫਿਰ ਇੱਕ ਦਿਨ ਲਾਟ ਰੱਖਦੇ ਹੁੰਦੇ ਹਾਂ। ਉੱਦਾਂ ਵੀਰ ਬਣ ਕੇ ਨਾ ਤੁਸੀਂ ਵੀ ਜਿਵੇਂ ਆਉਣਾ, ਸਾਨੂੰ ਫੋਨ ਕਰਕੇ ਆਇਆ ਕਰੋ ਜੀ। ਜਿਹੜੀ ਲਾਟ ਬੋਲਦਾ ਉਹ ਲਾਟ 'ਚ ਹੀ ਆਉਣ 'ਚ ਫਾਇਦਾ ਹੁੰਦਾ, ਕਿਉਂਕਿ ਬਾਕੀ ਅਸੀਂ ਘਰੇ ਘੱਟ ਮਿਲਦੇ ਹਾਂ ਜੀ। ਤੇ ਬਾਕੀ ਵੀਰੇ ਕੋਈ ਦਸ ਜਾਨਵਰਾਂ ਤੇ ਆਵੋਗੇ, ਤੁਹਾਡਾ ਗੇੜਾ ਹੀ ਲੱਗਦਾ, ਕਿਉਂਕਿ ਹਰ ਬੰਦੇ ਦਾ ਸਮਾਂ ਕੀਮਤੀ ਹੁੰਦਾ ਹੈਗਾ। ਫਿਰ ਬੰਦਾ ਖਾਲੀ ਮੁੜੇ ਵੀਰੇ, ਦੋ ਹਜ਼ਾਰ ਰੁਪਏ ਖਰਚਾ ਖਾ ਕੇ ਆਉਣੇ ਆ, ਖਾਲੀ ਮੁੜਦਾ ਸਾਨੂੰ ਆਪਦੇ ਆਪ ਨੂੰ ਚੰਗਾ ਜਿਹਾ ਨਹੀਂ ਲੱਗਦਾ ਜੀ। ਹਾਂਜੀ, ਕਦੋਂ ਵੀ ਆਉਣਾ ਵੀਰਾਂ ਨੇ ਫੋਨ ਕਰਕੇ ਆਉਣਾਗਾ। ਇਹ ਸੱਤ ਨੰਬਰ ਤੇ ਆ ਜਾਓ ਜੀ, ਸੱਤ ਨੰਬਰ ਤੋਰ ਦਿਓ। ਸੱਤ ਨੰਬਰ ਵੀਰੇ ਗੂੜੀ ਜਰਸੀ ਆ, ਸੱਤ ਨੰਬਰ ਗੂੜੀ ਜਰਸੀ ਆ। ਇਹਦਾ ਰੇਟ ਛੱਤੀ ਹਜ਼ਾਰ ਆ ਜੀ, ਰੇਟ ਛੱਤੀ ਹਜ਼ਾਰ। ਪਹਿਲਾ ਸੂਆ ਸੂੰਦੀ ਆ ਵੀਰੇ, ਮੂੰਹੋਂ ਦੋ ਦੰਦ ਆ ਜੀ, ਮੂੰਹੋਂ ਦੋ ਦੰਦ ਆ। ਤਕਰੀਬਨ ਸੂਣ ਨੂੰ ਅੱਠ ਕੁ ਦਿਨ ਪਾ ਦੂਗੀ। ਅੱਡਰ ਕੁਆਲਿਟੀ ਦਾ ਅੰਤ ਹੀ ਕੋਈ ਨਹੀਂ ਕਰਮ ਵਾਲੀ ਦਾ, ਜਿੱਡੀ ਆਪ ਓਡਾ ਅੱਡਰ ਕੁਆਲਿਟੀ ਲਈ ਫਿਰਦੀ ਆ। ਤਕਰੀਬਨ ਸੂਣ ਨੂੰ ਵੀ ਅੱਠ ਤੋਂ ਦਸ ਦਿਨ ਪਾ ਦੂ, ਚੰਗੀ ਖੁੱਲੂ ਵੀਰੇ ਬੱਸੀ ਥੱਲਿਓਂ। ਬਲ ਢਿੱਲਾਂ ਦੱਸਦੀਆਂ ਨੇ, ਲੇਵਾ ਲਾਲੀਆਂ ਮਾਰਦਾ ਜੀ, ਲੇਵਾ ਮੂਰ ਨੂੰ ਵੀ ਬਹੁਤ ਤੱਕ ਲਈ ਫਿਰਦੀ ਹੈਗੀ। ਚਾਰ ਸਪੇਰੇ ਲੇਵਾ ਪੂਰਾ ਖੁੱਲਾ ਲੇਵਾ ਕਰਮ ਵਾਲੀ ਦਾ, ਥਣ ਵੀ ਕੱਲਾ ਕੱਲਾ ਹੈਗਾਗਾ। ਉਦਾਂ ਇੱਕ ਵੀਰੇ ਵਿਚਾਲੇ ਮਾੜੀ ਦਿਖਾ ਦਿਓ, ਸਾਡਾ ਦੱਸਣ ਦਾ ਜ਼ਰੂਰੀ ਆ, ਫਰਜ਼ ਬਣਦਾ ਆਪਾਂ। ਆਹ ਥੱਲੇ ਨਾ ਵਿਚਾਲੇ ਇੱਕ ਬੱਚੀ ਜੀ ਹੈਗੀ ਦੋਨੇ ਥਣਾਂ ਦੇ ਵੀਰੇ, ਚੱਲਦੀ ਨਹੀਂ ਉਦਾਂ ਛੋਟੀ ਆ, ਪਰ ਸਾਡਾ ਦੱਸਣ ਦਾ ਫਰਜ਼ ਬਣਦਾਗਾ। ਇਹਦਾ ਰੇਟ ਵੀਰ ਜੀ ਛੱਤੀ ਹਜ਼ਾਰ, ਰੇਟ ਦਾ ਛੱਤੀ ਹਜ਼ਾਰ। ਗੂੜੀ ਜਰਸੀ ਹੈਗੀ, ਪਹਿਲਾ ਸੂਆ ਸੂ ਰਹੀ ਆ, ਮੂੰਹੋਂ ਦੋ ਦੰਦ ਆ। ਤਕਰੀਬਨ ਸੂਣ ਨੂੰ ਅੱਠ ਕੁ ਦਿਨ ਪਾਜੂ ਜੀ, ਸੂਣ ਨੂੰ ਅੱਠ ਦਿਨ ਪਾਜੂ ਜੀ। ਹਾਂਜੀ, ਅੱਗੇ ਆ ਗਈ ਅੱਠ ਤੇ ਨੌ ਨੰਬਰ ਬਈ, ਤੋਰ ਦਿਓ ਮਾੜੀਆਂ ਜੀਆਂ। ਇਹ ਵੀਰੇ Hf ਦੇ ਵਿੱਚ ਆ ਗਈਆਂ ਅੱਠ ਤੇ ਨੌ। ਆਪਣੇ ਕੋਲ ਇਸ ਤਰ੍ਹਾਂ Hf ਜਾਨਵਰ ਵੀ ਹੁੰਦੇ। ਇਹਨਾਂ ਦਾ ਵੀਰੇ ਰੇਟ ਮੈਕਸ ਤੁਹਾਨੂੰ ਦੱਸਿਆਗਾ, ਇਹ ਵੀ ਉਸੇ ਰੇਟ ਦੇ ਵਿੱਚ ਨੇ, ਅਠਾਈ ਹਜ਼ਾਰ ਤੋਂ ਪੰਜਾਹ ਹਜ਼ਾਰ ਦੇ ਰੇਟਾਂ ਦੇ ਵਿੱਚ ਹੁੰਦੀਆਂ ਜੀ। ਬਾਕੀ ਵੀਰੇ ਸਾਡੇ ਜਿਹੜੇ ਜ਼ਿਆਦਾ ਰੇਟ ਆ ਨਾ, ਪੈਂਤੀ ਤੋਂ ਪੰਤਾਲੀ ਵਾਲੇ ਹੁੰਦੇ ਨੇ। ਜਿਹੜੇ ਜ਼ਿਆਦਾ ਰੇਟ ਆ ਪੈਂਤੀ ਹਜ਼ਾਰ ਤੋਂ ਲੈ ਕੇ ਪੰਤਾਲੀ ਹਜ਼ਾਰ ਵਾਲੇ ਹੁੰਦੇ ਆ ਦਰਮਿਆਨੇ ਜਾਨਵਰ, ਜੇ ਆਪਣੇ ਘਰੇ ਸੋਹਣੇ ਲੱਗਦੇ, ਦੁੱਧ ਵੀ ਚੰਗਾ ਪਾਉਂਦੇ ਹੈਗੇ। ਬਾਕੀ ਬਜਟ ਦੇ ਹਰ ਇੱਕ ਮੇਰੇ ਵੀਰ ਦੇ ਆ ਜਾਂਦੇ ਹੈਗੇ। ਬਾਕੀ ਜਦੋਂ ਜਾਨਵਰ ਵੀਰੇ ਕੱਲ੍ਹ ਨੂੰ ਅਸੀਂ ਵੇਚਣਾਗਾ, ਉਹ ਜਾਣੀ ਕਿਤੇ ਵੀ ਵੀਰ ਨੇ ਵੀ ਵੇਚਣਾਗਾ, ਉਹ ਸਹੀ ਤਰੀਕੇ ਨਾਲ ਵਿਕ ਜਾਂਦਾਗਾ, ਉਹ ਸਹੀ ਤਰੀਕੇ ਦੇ ਨਾਲ ਵਿਕ ਜਾਂਦਾਗਾ। ਤੋਰ ਦਿਓ ਮਾੜੀ ਜਿਹੀ, ਇਹਨੂੰ ਤੋਰ ਕੇ ਦਿਖਾ ਦਿਓ। ਇਹ ਵੀਰੇ ਉਸੇ ਲਾਟ ਦੇ ਵਿੱਚ ਹੋਣਗੇ, ਇਸ ਤਰ੍ਹਾਂ ਦੇ ਜਾਨਵਰ ਕਾਫੀ ਹੁੰਦੇ ਨੇ ਆਪਣੇ ਕੋਲੇ। ਬਾਕੀ ਵੀਰ ਜੀ ਜਾਨਵਰ ਕੋਈ ਸੂਏ ਸਵਾਏ ਵੀ ਹੁੰਦੇ ਆ ਜੀ ਆਪਣੇ ਕੋਲੇ, ਇਹ ਨਹੀਂ ਗੱਲ ਵੀ ਕੁਝ ਜਾਨਵਰ ਸੂਏ ਸਵਾਏ ਹੁੰਦੇ ਆ, ਬਾਕੀ ਹਾਜ਼ਰ ਮਾਲ ਹੁੰਦਾਗਾ, ਬਾਕੀ ਹਾਜ਼ਰ ਮਾਲ ਹੁੰਦਾਗਾ। ਬਾਕੀ ਮੇਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਜਲਦ ਆਪਣੇ ਫਾਰਮ ਤੋਂ ਆਪਾਂ ਕਿਸੇ ਨਵੀਂ ਵੀਡੀਓ ਤੋਂ ਮਿਲਦੇ ਆਂਗੇ। ਹਾਂਜੀ, ਸਤਿ ਸ੍ਰੀ ਅਕਾਲ ਜੀ।